ਮੇਰੀ ਗੱਲ ਸੁਣ, ਜੇ ਕੋਈ ਮੇਰਾ ਮਾਪਾ ਪੇਕਾ ਦੇ ਜਾਂਦਾ ਨਾ ਕੋਈ ਦਾਸਾ ਵੀਸਾ, ਤੇ ਉਹ ਵੀ ਸਿਆਪਾ ਘਰੇ ਲੱਗ ਜਾਂਦੇ। ਮੇਰੇ ਕੋਲੇ ਪੈਸੇ ਕਿੱਥੋਂ ਆ?
ਉਹ ਮੈਂ ਨਾ ਲੈਣੇ ਆ ਕਿਸੇ ਤੋਂ।
ਜਾ ਤੂੰ ਕੰਮ ਕਰ, ਮੇਰੇ ਕੋਲੇ
ਮੈਂ ਤਿੰਨਾਂ ਚਾਰਾਂ ਘਰਾਂ ਤੋਂ ਲੈਣੇ ਸੀ, ਮੈਨੂੰ ਨਹੀਂ ਦਿੱਤੇ ਕਿਸੇ ਨੇ। ਪੈਸੇ ਚਾਹੀਦੇ ਥੋੜੇ ਜਿਹੇ।
ਇਹ ਵੀ ਕੋਈ ਕਹਿਣ ਵਾਲੀ ਗੱਲ ਆ? ਹੂੰ? ਕਿੰਨੇ ਕੁ ਚਾਹੀਦੇ ਆ?
200 ਰੁਪਈਆ ਦੇ ਦੇ।
ਤੇਰੇ ਕੋਲ ਹੈ ਨਹੀਂ?
ਨਾ, ਮੇਰੇ ਕੋਲ ਹੈ ਨਹੀਂ ਯਾਰ।
ਚੱਲ ਇਉਂ ਕਰ, ਆ ਮੇਰੇ ਕੋਲੇ ਨਾ 100 ਰੁਪਈਆ ਏ, ਤੇ ਤੂੰ ਕੇਰਾਂ 100 ਨਾਲ ਸਾਰ।
ਉਹ ਵੀ ਦੇ ਦੇ 100। ਸੁਖਜੀਤ।
ਹਾਂ।
ਯਾਰ, 5000 ਰੁਪਈਏ ਦੀ ਲੋੜ ਆ, ਬਾਹਲਾ ਬੁਰਾ ਹਾਲ ਆ ਯਾਰ।
ਹਾਏ ਵੇ, ਕਿੱਥੋਂ ਦਵਾਂ?
ਯਾਰ, ਕਿਸ਼ਤ ਵਾਲਾ ਨਾ ਬਾਹਲਾ ਲਹੂ ਪੀ ਜਾਂਦਾ ਮੇਰਾ, ਮਗਰੋਂ ਮੱਲੋ ਮੱਲੀ ਯਾਰ ਦਿਮਾਗ ਖਰਾਬ ਕਰਿਆ।
ਤੇ ਮੇਰੇ ਕੋਲੇ ਕਿੱਥੇ ਹੁੰਦੇ ਪੈਸੇ? ਤੂੰ ਮੇਰੇ ਕੋਲੇ ਕਾਹਤੋਂ ਉਮੀਦ ਲੈ ਕੇ ਆ ਗਿਆ?
ਤੇ ਤੇਰੇ ਕੋਲ ਅੱਗੇ ਹੁੰਦੇ ਯਾਰ ਖੱਲ।
ਤੇਰੇ ਚਿੱਤ ਚ ਵੀ ਮੈਂ ਹੁਣ ਘਰ ਦੀਆਂ ਕੁੰਡੀਆਂ ਲਾਉਣੀ ਹੈ, ਘਰੋਂ ਪੈਸੇ ਕੱਢਦੀ ਆ ਮੈਂ।
ਓ ਯਾਰ, ਮੈਂ ਤੈਨੂੰ ਕੁੰਡੀਆਂ ਲਾਉਣ ਵਾਸਤੇ ਨਹੀਂ ਕਹਿੰਦਾਗਾ।
ਮੇਰੀ ਗੱਲ ਸੁਣ, ਜੇ ਕੋਈ ਮੇਰਾ ਮਾਪਾ ਪੇਕਾ ਦੇ ਜਾਂਦਾ ਨਾ ਕੋਈ ਦਾਸਾ ਵੀਸਾ, ਤੇ ਉਹ ਵੀ ਸਿਆਪਾ ਘਰੇ ਲੱਗ ਜਾਂਦੇ। ਮੇਰੇ ਕੋਲੇ ਪੈਸੇ ਕਿੱਥੋਂ ਆ?
ਉਹ ਮੈਂ ਨਾ ਲੈਣੇ ਆ ਕਿਸੇ ਤੋਂ।
ਜਾ ਤੂੰ ਕੰਮ ਕਰ, ਮੇਰੇ ਕੋਲੇ
ਮੈਂ ਤਿੰਨਾਂ ਚਾਰਾਂ ਘਰਾਂ ਤੋਂ ਲੈਣੇ ਸੀ, ਮੈਨੂੰ ਨਹੀਂ ਦਿੱਤੇ ਕਿਸੇ ਨੇ। ਉਹ ਹੁਣ ਮੈਂ ਕਿਸ਼ਤ ਭਰਨੀ ਆ, ਮੈਂ ਕਿੱਥੋਂ ਭਰਾਂ?
ਮੇਰੇ ਕੋਲੇ ਕਿੱਥੋਂ ਆ ਫਿਰ?
ਤੇ ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਕੱਢ ਕੇ ਦੇ, ਮੈਨੂੰ ਪੈਸੇ ਦੇ ਖੰਡ ਬਣ ਕੇ, ਐ ਨਾ ਕਰ।
ਨਾ ਨਾ, ਮੇਰੇ ਕੋਲੇ ਹੈ ਨਹੀਂ ਗੇ, ਨਾ ਨਾ ਨਾ, ਮੇਰੇ ਕੋਲੇ ਹੈ ਨਹੀਂ ਗੇ। ਮੇਰੀ ਗੱਲ ਸੁਣ ਫਿਰ, ਤੂੰ ਤਾਂ ਨਹੀਂ, ਤੂੰ ਤਾਂ ਇਹ ਆ ਨਾ, ਤੂੰ ਤਾਂ ਇਹ ਆ ਨਾ ਵੀ ਮੈਂ ਲੁਕਾਉਣੀ ਆ ਇਹ ਪੈਸੇ।
ਪੈਸੇ ਲੁਕਾਉਂਦੀ ਨਹੀਂ ਮੈਂ ਤੈਨੂੰ, ਲੁਕਾਉਂਦੀ ਥੋੜੀ ਕਹਿਣਾ। ਲੁਕਾਉਂਦੀ ਆ।
ਫਿਰ ਤੂੰ ਮੈਥੋਂ ਕਿਹੜੀ ਉਮੀਦ ਤੇ ਪੈਸੇ ਮੰਗ ਲਏ?
ਆ ਵੇਖ ਲਾ, ਫੇਰ ਫੋਨ ਲਾਈ ਜਾਂਦਾ।
ਤੂੰ ਉੱਠ ਕੇ ਨਾ ਕੰਮ ਕਰ, ਮੈਨੂੰ ਕੰਮ ਕਰਨ ਦੇ।
ਮੈਨੂੰ ਨਹੀਂ ਪਤਾਗਾ, ਮੈਨੂੰ ਤਾਂ ਪੈਸੇ ਦੇ। ਆ ਫੇਰ ਫੋਨ ਲਾਈ ਜਾਂਦਾ ਉਹ।
ਜਾ ਉਹਦੇ ਕੋਲ, ਮੰਮੀ ਕੋਲੋਂ ਪੁੱਛ ਲੈ।
ਮੰਮੀ ਕੋਲੋਂ ਪੁੱਛ ਲਾ, ਮੰਮੀ ਰੱਖੀ ਬੈਠੀ ਆ ਮੇਰੇ ਐ ਨਾ ਕਰ, ਮੈਨੂੰ ਨਹੀਂ ਪਤਾ ਕਿਸੇ।
ਪਾਸੇ ਹਟ, ਮੈਨੂੰ ਚਾਦਰ ਵਿਛਾਉਣ ਦੇ। ਨਹੀਂ, ਹੈ ਨਹੀਂ, ਹੈ ਨਹੀਂ, ਜਾ ਤੂੰ ਕੰਮ ਕਰ।
ਐ ਨਾ ਕਰ।
ਮੇਰੇ ਕੋਲੇ ਹੈ ਨਹੀਂ ਗੇ।
ਕਿਸੇ ਨਾ ਕਿਸੇ ਪਾਸੋਂ ਕੱਢ।
ਮੇਰੇ ਕੋਲੇ ਹੈ ਪਾਸੇ ਹਟ ਭਰਾਵਾ, ਹੈ ਨਹੀਂ ਗੇ।
ਐ ਨਾ, ਤੂੰ ਉੱਧਰ ਜਾਨੀ ਆ।
ਮੰਮੀ ਤੋਂ ਪੁੱਛ
ਮੈਨੂੰ ਨਹੀਂ ਪਤਾ, ਪੈਸੇ ਦੇ ਜਿੱਥੋਂ ਮਰਜ਼ੀ ਦੇ।
ਮੈਂ ਕਿਸ਼ਤ ਭਰਾਂ, ਤੇਰੀ ਮਾਂ ਨੂੰ ਕਹਿ।
ਮਾਂ ਨੂੰ ਕੀ ਕਹੇ ਯਾਰ, ਤੂੰ ਉਹੀ ਗੱਲ ਯਾਰ ਤੇਰੀ ਯਾਰ।
ਤੂੰ ਆਪਦੀ ਮਾਂ ਤੋਂ ਪੁੱਛ ਲੈ, ਪਕਾਈ ਨਾ ਕਰਵਾਈ ਚੱਲ ਮੇਰੇ ਕੋਲੇ ਐਵੇਂ।
ਮੰਮੀ ਵੀ ਬੈਠੀ ਆ, ਉਹ ਬੈਠੀ। ਸੁਖਜੀਤ, ਐ ਨਾ ਕਰ ਯਾਰ, ਪਲੀਜ਼ ਯਾਰ।
ਹੈ ਨਹੀਂ ਗੇ ਮੇਰੇ ਕੋਲੇ। ਮੰਮੀ ਤੋਂ ਪੁੱਛ ਲੈ, ਉਹਦੇ ਕੋਲੇ ਹੋਣਗੇ, ਮੈਨੂੰ ਕੌਣ ਫੜਾਉਂਦਾ ਘਰੇ ਪੈਸੇ?
ਉਹ ਯਾਰ, ਬਾਹਲਾ ਬੁਰਾ ਹਾਲ ਆ, ਮੈਂ ਉਹਦਾ ਕਰਾਰ ਕਰ ਬੈਠਾ, ਉਹ ਤਾਂ ਮੇਰਾ ਲਹੂ ਪੀ ਜਾਂਦਾ।
ਬਸ ਬਈ, ਮੇਰੇ ਤਾਂ ਆਪਦੇ ਸੂਟ ਪਏ ਆ, ਤੇ ਜਾ ਤੂੰ ਉਹ ਤੋਂ ਪੁੱਛ ਲੈ, ਮੰਮੀ ਕੋਲੇ ਹੋਣਗੇ।
ਮੰਮੀ ਉਹ ਬੈਠੀ, ਮੰਮੀ, ਮੰਮੀ।
ਹਾਂ ਭਾਈ।
ਉਹ ਪੈਸੇ ਚਾਹੀਦੇ ਥੋੜੇ, 5000 ਰੁਪਈਆ ਚਾਹੀਦਾ, ਕਿਸ਼ਤ ਭਰਨੀ ਆ ਆਪਾਂ।
ਕਿਹੜੇ ਪੈਸੇ?
ਉਹ ਕਿਸ਼ਤ ਭਰਨੀ ਆ ਆਪਾਂ, ਉਦੋਂ ਲੋਨ ਨਹੀਂ ਕਰਾਇਆ ਸੀ 1.5 ਲੱਖ ਦਾ।
ਤੇ ਮੇਰੀ ਗੱਲ ਸੁਣ, ਤੂੰ ਮੈਥੋਂ ਮੰਗਦਾ, ਮੇਰੇ ਕੋਲ ਪੈਸੇ ਕਾਹਦੇ ਆ ਗਏ? ਪਿਓ ਤੇਰਾ ਨਹੀਂ ਮੇਰੇ ਸਿਰ ਤੇ ਜਿਹੜਾ ਮੈਨੂੰ ਫੜਾ ਦਿੰਦਾ ਕਮਾਈ।
ਤੂੰ ਮੈਨੂੰ ਨਹੀਂ ਲਿਆ ਕੇ ਪੈਸੇ ਚਾਰ ਫੜਾਉਂਦਾ ਵੀ ਜਿਹੜੇ ਮੈਂ ਰੱਖ ਲਾਂ ਇਕੱਠੇ ਕਰਕੇ।
ਮਾੜੇ ਖੱਲ ਖੂੰਜੇ ਚੋਂ ਰੋ ਕੱਢ ਲਾ ਕਿਸੇ ਪਾਸੇ।
ਕਿਹੜੇ ਖੱਲ ਖੂੰਜੇ ਕੱਢ ਲਾ? ਉਦੋਂ ਮੈਂ ਤੈਨੂੰ ਰੋਕਦੀ ਹੁੰਦੀ ਸੀ, ਕਾਕਾ ਨਾ ਸ਼ਰਲੇ ਉਡਾਇਆ ਕਰੋ, ਨਾ ਸ਼ਰਲੇ ਉਡਾਇਆ ਕਰੋ, ਤਾਂ ਲੋਨ ਕਰਾ ਲਿਆ ਸੀਗਾ ਤੇ ਪਾ ਕੇ ਰੰਨ ਖਸਮ ਮੌਜ ਨਾਲ ਬਾਜ਼ਾਰ ਸ਼ਹਿਰ ਘੁੰਮਣ ਜਾ ਵੜਦੇ ਸੀ। ਉਦੋਂ ਨਹੀਂ ਪਤਾ ਸੀ ਕਿਸ਼ਤਾਂ ਵਾਲੇ ਸਾਡੇ ਬਾਹਰ।
ਮੈਨੂੰ ਨਹੀਂ ਪਤਾ, ਬਾਹਲਾ ਬੁਰਾ ਹਾਲ ਆ, ਮੈਨੂੰ
ਹੁਣ ਬਾਹਰ ਮਾਰਨ ਨੂੰ ਨਹੀਂ ਪਤਾ, ਮੇਰੇ ਸਿਰਹਾਣੇ ਆ ਕੇ ਬੋਲਣ ਦੀ ਲੋੜ ਨਹੀਂ। ਉਦੋਂ ਲਾਜੀ ਨੂੰ ਐਸ਼ਾਂ ਕਰਾ ਕੇ ਲਿਆਉਂਦਾ ਹੁੰਦਾ ਸੀਗਾ, ਮੈਂ ਤਾਂ ਬੈਠੀ ਵੇਖਦੀ ਹੁੰਦੀ ਸੀਗੀ ਵੀ ਇਹ ਕੀ ਕਰਦੇ ਫਿਰਦੇ ਆ, ਹੈਂ? ਉਦੋਂ ਤਾਂ ਚਾਰ ਪੈਸੇ ਆਏ ਸੀ ਤੇ ਐਂ ਕਿਸੇ ਨੂੰ ਯਾਦ ਚੇਤੇ ਨਹੀਂ ਸੀਗਾ ਵੀ ਅਸੀਂ ਮੋੜਨੇ ਵੀ ਹੁੰਦੇ ਆ। ਕਿਸ਼ਤਾਂ ਵਾਲੇ ਤਾਂ ਬਾਅਦ 'ਚ ਜਦੋਂ ਆ ਗਏ, ਉਦੋਂ ਮਾਂ ਦੇ ਸਿਰਹਾਣੇ ਆ ਵੜਿਆ, ਮਾਂ ਚੰਗੀ ਲੱਗੀ।
ਮਾਤਾ, ਹੁਣ ਲੈਣੇ ਆ, ਉਹ ਦਿੰਦੇ ਨਹੀਂ, ਉਹ ਕਹਿੰਦੇ ਆ ਝੋਨਾ ਵੱਢ ਕੇ ਦੇਵਾਂਗੇ ਤੇ ਕਿਸ਼ਤ ਉੱਤੇ ਆਈ ਪਈ, ਹੁਣ ਮੈਂ ਦੱਸ ਕੀ ਕਰਾਂ?
ਤੈਨੂੰ ਤਾਂ ਝੋਨਾ ਵੱਢ ਕੇ ਮਿਲ ਜਾਣਗੇ ਤੇ ਮੈਂ ਕਿਹਨੂੰ ਵੱਢ ਕੇ ਲਿਆਵਾਂ? ਮੈਨੂੰ ਕਿੱਥੋਂ ਮਿਲਣਗੇ? ਮੈਨੂੰ ਤਾਂ ਤੂੰ ਵੀ ਨਹੀਂ ਫੜਾਉਂਦਾ।
ਮੈਂ ਕੰਮ ਵਾਲਿਆਂ ਤੋਂ ਲੈਣੇ ਹੁੰਦੇ, ਘਰੇ ਹੀ ਲੱਗ ਲੁੱਗ ਜਾਂਦੇ ਆ, ਹੋਰ ਮੈਂ ਕਿੱਥੇ ਦੇਵਾਂ?
ਤੇ ਉਦੋਂ ਐਂ ਵੀ ਸੋਚ ਲਿਆ ਕਰ।
ਤੁਹਾਡੇ ਕੋਲੇ ਹੁੰਦੇ ਹੀ ਆ ਪੈਸੇ।
ਹਾਂ, ਤੇ ਮੇਰੇ ਕੋਲ ਕਾਹਦੀ ਕਮਾਈ ਆ ਗਈ? ਤੈਨੂੰ ਮੈਂ ਦੱਸ ਕੇ ਤਾਂ ਹਟੀ ਵੀ ਅੱਗੇ ਤਾਂ ਤੇਰਾ ਪਿਓ ਫੜਾ ਦਿੰਦਾ ਸੀ, ਹੁਣ ਉਹ ਵੀ ਸਿਰ ਤੇ ਹੈ ਨਹੀਂ। ਅੱਗੇ ਤੂੰ ਫੜਾ ਦਿੰਦਾ ਸੀ ਜਦੋਂ ਕੁਮਾਰਾ ਸੀ ਤਾਂ ਉਹ ਵੀ ਮੈਂ ਤੈਨੂੰ ਦੇ ਦਿੰਦੀ ਸੀ। ਹੁਣ ਜਦੋਂ ਦਾ ਤੂੰ ਵਿਆਹਿਆ ਗਿਆ, ਮੇਰਾ ਕਦਾ ਕਿ ਮੁੰਡਾ ਵਿਆਹਿਆ ਗਿਆ ਤੇ ਨੋਟ ਬੁੜੀ ਤਰਸਦੀ ਹੈ ਨੋਟਾਂ ਨੂੰ ਬੈਠੀ। ਹੁਣ ਮੇਰੇ ਕੋਲ ਤਾਂ ਕੁਝ ਵੀ ਨਹੀਂ ਰਹਿ ਗਿਆ ਗਾ। ਮੈਂ ਤੈਨੂੰ ਕੀ ਕਰਾਂ?
ਦੇ ਦੇ 5000।
ਮੈਨੂੰ ਨਹੀਂ ਪਤਾ, ਉਹਦੇ ਟੱਕਰ ਮਾਰ ਜਾ ਕੇ ਢਿੱਡ 'ਚ, ਮੈਨੂੰ ਨਹੀਂ ਪਤਾ। ਮੇਰੇ ਕੋਲ ਕੋਈ ਪੈਸੇ, ਮੇਰੀਆਂ ਮਿੰਨਤਾਂ ਕੱਢਣ ਦੀ ਲੋੜ ਨਹੀਂ ਕਾਕਾ।
ਮੇਰੀ ਮਾਂ ਬਣ ਕੇ ਐਂ ਨਾ ਕਰ।
ਮੇਰੀਆਂ ਮਿੰਨਤਾਂ ਕੱਢਣ ਦੀ ਤੇ ਜਮਾਂ ਹੀ ਨਹੀਂ ਲੋੜ।
ਦੇ ਦੇ ਪੈਸੇ, ਐਂ ਕਿਉਂ ਕਰਦੀ ਆ?
ਕਿਹੜੇ ਪੈਸੇ? ਪੈਸੇ ਪੈਸੇ ਲਾਈ ਆ। ਕੋਈ ਹੋਰ ਵੀ ਗੱਲ ਪੁੱਛੇ, ਮਾਂ ਤੂੰ ਔਖੀ ਬੈਠੀ ਹੈ ਕਿ ਸੌਖੀ ਬੈਠੀ ਹੈ? ਹੈਂ? ਪੈਸੇ ਦੇ ਦੇ, ਪੈਸੇ ਦੇ ਦੇ। ਜੇ ਮੈਂ ਆਪਦੀ ਦਵਾਈ ਤੇ ਮੈਂ ਗੋਡੇ ਮੇਰੇ ਦੁਖਦੇ, ਲੱਤਾਂ ਮੇਰੀਆਂ ਦੁਖਦੀਆਂ, ਮੈਂ ਤਾਂ ਆਪਦੀ ਪੈਨਸ਼ਨ 'ਚ ਦਵਾਈ ਲੈ ਆਉਣੀ ਹੈ।
ਔਖੀ ਨੂੰ ਤੈਨੂੰ ਕੀ ਹੋਇਆ ਐਵੇਂ?
ਪੈਸਾ ਮੈਂ ਇਹਨੂੰ ਝਾਕਦੀ ਬੈਠੀ ਵੀ ਮੇਰਾ ਪੁੱਤ ਆਊਗਾ ਕਿਤੇ ਕੰਮ ਤੋਂ, ਮੈਨੂੰ 2 ਰੁਪਈਏ ਦੇ ਕੇ ਜਾਊਗਾ।
ਮਾਤਾ, ਗੋਡੇ ਗਾਡੇ ਤਾਂ ਉਮਰ ਦੇ ਹਿਸਾਬ ਨਾਲ ਦੁਖਦੇ ਹੀ ਹੁੰਦੇ ਆ, ਤੂੰ ਤਾਂ ਮੇਰੇ ਗਲ ਹੀ ਪੈ ਗਈ ਆ।
ਪੈ ਗਈ ਆ, ਗਲ ਪੈਣਾ ਨਹੀਂ ਗਾ, ਜਿਹਨੂੰ ਲਿਆ ਕੇ ਫੜਾਉਂਦਾ ਸੀ ਉਹਦੇ ਤੋਂ ਲੈ ਲਾ, ਉਹਦੇ ਫਿਰ ਢਿੱਡ 'ਚ ਮਾਰ ਜਾ ਕੇ ਟੱਕਰ, ਮੈਂ ਤੈਨੂੰ ਕਿੱਥੋਂ ਨੋਟ ਦੇ ਦਿਆਂ ਤੈਨੂੰ ਗਿਣ ਕੇ।
ਬਾਹਰੋਂ ਬੂਹਰੋਂ ਪੁੱਛਦਾ।
ਢਾਵੇਂ ਆ ਜਾਂਦੇ ਮੇਰੇ ਸਿਰਹਾਣੇ ਚੜ੍ਹ ਕੇ।
ਦੇ ਦਾ ਮੈਨੂੰ।
ਊਂ ਤਾਂ ਬੁੜੀ ਮੱਥੇ ਨਾ ਲੱਗੇ ਤੇ ਅੱਖਾਂ 'ਚ ਨਾ ਦਿਸੇ। ਹੈਂ? ਪੈਸੇ ਲੈਣ ਵੇਲੇ ਬੁੜੀ ਬਲਾ ਚੰਗੀ ਲੱਗਦੀ ਐ, ਉਹ ਤਾਂ ਬੁੜੀ ਦੇ ਸਿਰਹਾਣੇ ਆ ਹਿਣਕਦੇ।
ਕਿਵੇਂ ਆ ਭਾਗਵਾਨੇ?
ਹਾਂ, ਵਧੀਆ। ਆ ਗਏ ਤੁਸੀਂ?
ਕੀ ਬਣੀ ਜਾਂਦਾ ਅੱਜ?
ਸਾਗ ਧਰਿਆ ਵੀ ਆ।
ਸਾਗ? ਮੇਰੀ ਤਾਂ ਮਨਪਸੰਦ ਦੀ ਚੀਜ਼ ਆ। ਇਹ ਤਾਂ ਰੋਟੀਆਂ ਫਿਰ ਵਾਹਵਾ ਸਾਰੀਆਂ ਲਾ ਲਈਂ, ਮੈਂ ਤਾਂ 12-13 ਖਾਊਂਗਾ।
ਆ ਵੀ ਬਸ ਲੱਗਦੀ ਆ ਰੋਟੀ।
ਮੈਂ ਕੰਮ ਕਰ ਦੇ ਇੱਕ ਯਾਰ।
ਕੀ?
ਪੈਸੇ ਚਾਹੀਦੇ ਥੋੜ੍ਹੇ ਜਿਹੇ।
ਇਹ ਵੀ ਕੋਈ ਕਹਿਣ ਵਾਲੀ ਗੱਲ ਆ? ਕਿੰਨੇ ਕੁ ਚਾਹੀਦੇ ਆ?
200 ਰੁਪਈਆ ਦੇ ਦੇ।
ਤੇਰੇ ਕੋਲ ਹੈ ਨਹੀਂ?
ਨਾ, ਮੇਰੇ ਕੋਲ ਹੈ ਨਹੀਂ ਯਾਰ।
ਚੱਲ ਇਉਂ ਕਰ, ਆ ਮੇਰੇ ਕੋਲੇ ਨਾ 100 ਰੁਪਈਆ ਏ, ਤੇ ਤੂੰ ਕੇਰਾਂ 100 ਨਾਲ ਸਾਰ।
ਉਹ ਵੀ ਦੇ ਦੇ 100, 200।
ਹਾਂ, 200 ਰੁਪਈਆ ਏ। ਤੇ ਇਹ ਤੂੰ ਆਪਦਾ ਹਿਸਾਬ ਕਿਤਾਬ ਨਾਲ ਲਾਈਂ ਚੰਗਾ। ਤੇ ਸੌਦਾ ਸਾਰਾ ਹੀ ਆ ਜਾਊਗਾ ਇਹਦੇ ਨਾਲ।
ਖੰਡ ਦੀ ਬੋਰੀ ਆ ਜਾਊਗੀ, ਨਾਲੇ ਚਾਹ ਆ ਜਾਊਗੀ।
ਹਾਂ।
ਸਾਰਾ ਕੁਛ ਹੀ ਆ ਜਾਊਗਾ।
ਸਾਰਾ ਕੁਛ ਹੀ ਆ ਜੂ। ਤੇ ਖਲ ਦੀ ਬੋਰੀ ਲੈ ਆਓ ਜੇ ਇੱਕ ਪਸ਼ੂਆਂ ਵਾਸਤੇ।
ਕੋਈ ਨਹੀਂ, ਮੈਂ ਲੈ ਆਊਂਗਾ।
ਆਹੋ।
ਹੋਰ ਤਾਂ ਨਹੀਂ ਕੁਛ ਚਾਹੀਦਾ ਘਰੇ?
ਹੋਰ ਬਸ ਖਲ ਦੀ ਬੋਰੀ ਚਾਹੀਦੀ ਇੱਕ ਮੱਝ ਵਾਸਤੇ।
ਠੀਕ, ਉਹ ਵੀ ਲੈ ਆਊਂਗਾ।
ਸੌਦਾ ਸਾਰਾ ਹੀ ਲੈ ਆਓ ਜੇ, ਦਾਲਾਂ ਦੂਲਾਂ ਲੈ ਆਓ ਜੀ।
ਬਸ ਸੌਦਾ ਤਾਂ 150 ਦਾ ਹੀ ਆਉਣਾ ਸਾਰਾ ਕੁਛ ਸਮਾਨ।
ਆਹੋ।
ਤੇ ਰੋਟੀ ਆਣ ਕੇ ਖਾ ਲਈ ਫਿਰ।
ਮੈਂ ਰੋਟੀ ਆ ਕੇ ਖਾਣਾ, ਚੰਗਾ? ਤੂੰ ਘੋਟ ਸਾਗ ਸੂਗ ਕੇ ਨਾ ਬਣਾ ਕੇ ਵਧੀਆ। ਬੀਬੀ ਓਏ।
ਹਾਂ ਪੁੱਤ।
150 ਰੁਪਿਆ ਦੇ ਦੇ।
ਵੇ ਪੁੱਤ, 150 ਦੀ ਕੀ ਗੱਲ ਆ, ਤੂੰ ਜਿੰਨੇ ਮਰਜ਼ੀ ਪੈਸੇ ਲੈ ਲੈ, ਓਨੇ ਦੇ ਦਿੰਨੀ ਐ।
ਆਪਾਂ ਬਲਦ ਲਿਆਈਏ ਨਵੇਂ।
ਲਿਆ ਭੱਜ ਕੇ, ਛੇਤੀ ਕਰ।
ਆਪਾਂ ਨਰਮਾ ਬੀਜਾਂਗੇ ਵਧੀਆ, ਵੈੜ ਕੇ ਲਿਆਉਣਾ ਮੈਂ ਪੂਰੇ ਨਗੌਰ ਦੇ।
ਚੰਗਾ ਚੰਗਾ, ਫਿਰ ਵਧੀਆ ਫਸਲ ਹੋ ਜਾ ਕਰੂਗੀ ਤੇ ਮੈਂ ਦੇ ਦਿੰਨੀ ਐ। ਕਿੰਨੇ ਚਾਹੀਦੇ ਆ?
ਮੈਨੂੰ 150, 200 ਹੈਗਾ 200 ਦੇ ਦੇ, 150 ਹੈਗਾ 150।
ਲੈ ਪੁੱਤ।
ਲਿਆ ਮੇਰੀ ਮਾਤਾ, ਬਸ ਠੀਕ ਆ। ਹੁਣ ਮੈਂ ਲਿਆਉਣਾ ਅੱਜ ਬਲਦ। ਤੇਲ ਚੋ ਲਈਂ ਚੰਗਾ।
ਛੇਤੀ ਛੇਤੀ ਲੈ ਕੇ ਹਾਂ, ਮੈਂ ਤੇਲ ਚੋ ਦੂੰ ਪੁੱਤ।
ਮਿਲ ਗਏ।
ਵੇਖ ਨੀ ਮੇਰੇ ਪੁੱਤ ਦੇ ਕਿੰਨੇ ਸੋਹਣੇ ਕੰਮ ਆਏ। ਜੇ ਮੈਂ ਪੈਸੇ ਲੁਕੋ ਕੇ ਰੱਖੇ ਸੀ ਤਾਂ ਅੱਜ ਮੇਰੇ ਪੁੱਤ ਸੋਹਣੇ ਦੇ ਕੰਮ ਆ ਗਏ। ਹੁਣ ਮੇਰਾ ਪੁੱਤ ਛੇਤੀ ਛੇਤੀ ਜਾ ਕੇ ਬਲਦ ਖਰੀਦ ਲਿਆਊਗਾ।